ਆ ਜਾਓ ਜੀ, ਅੱਜ ਤੁਹਾਨੂੰ ਦੱਸਦੇ ਹਾਂ ਸਿੱਧੇ ਜਿਹੇ ਤਰੀਕੇ ਨਾਲ ਪੱਟੀ ਲਾਣੀ। ਸਭ ਤੋਂ ਪਹਿਲਾਂ ਆਪਾਂ ਨੇ ਗਲੇ ਦਾ ਅੱਧ ਕਰ ਲੈਣਾ ਪਿਛਲੀ ਸਾਈਡ ਤੋਂ, ਜਿਵੇਂ ਕਿ ਅੱਧ ਆਪਣਾ ਆਇਆ ਸੀ ਦੂਹਰਾ ਕਰਕੇ 14 ਕੁ ਇੰਚ, ਉਸੇ ਤਰ੍ਹਾਂ ਆਪਾਂ ਨੇ ਪੱਟੀ ਲਗਾ ਲੈਣੀ ਆ। 14 ਕੁ ਇੰਚ ਮਿਣ ਕੇ ਆਪਾਂ ਨੇ ਫਾਲਤੂ ਰੱਖ ਲੈਣਾ 3 ਕੁ ਇੰਚ। 3 ਕੁ ਇੰਚ ਰੱਖਣ ਤੋਂ ਬਾਅਦ ਇਸ ਪੱਟੀ ਨੂੰ ਆਪਾਂ ਨੇ ਕੱਟ ਲੈਣਾ। ਇਹਦੀ ਚੌੜਾਈ ਪੱਟੀ ਦੀ 6 ਇੰਚ ਆ, 6 ਦੂਹਰਾ ਕਰਕੇ 3 ਇੰਚ ਆ ਗਿਆ। ਅਤੇ ਇੱਕ ਸਾਈਡ ਤੋਂ ਇਹਨੂੰ ਆਪਾਂ ਨੇ ਬਿਲਕੁਲ ਬੰਦ ਕਰ ਦੇਣਾ ਅਤੇ ਉਲਟੀ ਸਾਈਡ ਤੋਂ ਇਹਨੂੰ ਸਿਲਾਈ ਮਾਰਨੀ ਸ਼ੁਰੂ ਕਰ ਦੇਣੀ ਹੈ। ਸਿਲਾਈ ਆਪਣੀ ਚਲੋ ਜੀ ਲੱਗ ਗਈ ਆ ਅਤੇ ਇਹਨੂੰ ਆਪਾਂ ਨੇ ਹੁਣ ਸਿੱਧੀ ਕਰ ਲੈਣਾ ਪੱਟੀ ਨੂੰ। ਮੇਰੇ ਕੋਲ ਇੱਕ ਇਹ ਪੇਚਕਸ ਪਿਆ ਸੀ, ਮੈਂ ਇਹਦੇ ਨਾਲ ਕੱਢ ਲਈ ਇਹਨੂੰ। ਹਾਂ ਦੇਖੋ ਜਿਹੜੀ ਸਿਲਾਈ, ਆਹ ਦੇਖੋ ਹੁਣ ਇਹਨੂੰ ਆਪਾਂ ਨੇ ਜਿਹੜੀ ਸਿਲਾਈ ਮਾਰੀ ਸੀ ਉਸ ਨੂੰ ਦਾਬ ਦੇ ਦੇਣੀ ਆ। ਬਹੁਤ ਹੀ ਸੌਖੀ ਹੈ ਇਹ, ਕੋਈ ਇਸ ਨੂੰ ਮੋੜ ਘੇੜ ਨਹੀਂ ਪਾਉਣਾ ਪੈਂਦਾ, ਬਿਲਕੁਲ ਸਿੱਧੇ ਕੱਪੜੇ 'ਤੇ ਸਿੱਧੀ ਪੱਟੀ ਕੱਟ ਕੇ। ਅਤੇ Heart Shape ਜਿਹਾ ਆਪਣਾ ਗਲਾ ਸੀ, ਪ੍ਰਿੰਟ ਹੋਇਆ ਵਾ ਇਹ ਸੂਟ ਮੋਟਾ ਸਰਦੀਆਂ ਵਾਲਾ। ਅਤੇ ਬੈਕ ਸਾਈਡ ਆਪਾਂ ਨੇ ਇਹਦੀ ਬੰਦ ਕੀਤੀ ਹੋਈ ਆ। ਇਹ ਉੱਦਾਂ ਹੀ ਜਿੱਦਾਂ ਵੈਨ ਲਗਾ ਦਿੰਦੇ ਆ। ਆਪਾਂ ਨੇ ਇਸ ਪੱਟੀ ਦਾ ਸੈਂਟਰ ਕਰ ਲਿਆ ਹੈ ਅਤੇ ਇਸੇ ਤਰ੍ਹਾਂ ਆਪਾਂ ਨੇ ਗਲੇ ਦਾ ਵੀ ਸੈਂਟਰ ਕਰ ਲੈਣਾ ਦੂਹਰਾ ਕਰਕੇ। ਪਿੱਛੋਂ ਇਹਦਾ ਜਿੰਨਾ ਕੁ ਅੱਧਾ ਆਇਆ ਉਸ 'ਤੇ ਇੱਕ ਨਿਸ਼ਾਨ ਲਾ ਲੈਣਾ ਹੈ। ਆਪਾਂ ਨੇ ਮਾਰਕ ਕਰ ਲਿਆ ਇਹਨੂੰ ਅਤੇ ਜਿੱਥੇ ਪੱਟੀ 'ਤੇ ਲਗਾਇਆ ਸੀ ਪੱਟੀ ਵਾਲਾ ਮਾਰਕ ਅਤੇ ਗਲੇ ਦਾ ਪਿਛਲੀ ਸਾਈਡ ਵਾਲਾ ਮਾਰਕ ਸੈਂਟਰ ਕਰਕੇ ਅਤੇ ਉੱਥੇ ਹੀ ਆਪਾਂ ਨੇ ਇਸ ਪੱਟੀ ਨੂੰ ਲਗਾਉਣੀ ਸ਼ੁਰੂ ਕਰ ਦੇਣਾ ਹੈ ਜੀ। ਪਹਿਲਾਂ ਇੱਕ ਸਾਈਡ ਤੋਂ ਲੈ ਕੇ ਅੱਧ ਤੋਂ ਲੈ ਕੇ ਦੂਜੇ ਮਤਲਬ ਗਲੇ ਦੇ ਅਗਲੇ ਮੂਹਰਲੇ ਸੈਂਟਰ ਤੱਕ ਇਸ ਨੂੰ ਪੱਟੀ ਨੂੰ ਲਗਾ ਦੇਣਾ, ਉੱਥੇ ਛੱਡ ਦੇਣੀ ਹੈ। ਫਿਰ ਦੂਜੀ ਸਾਈਡ ਤੋਂ ਲਿਜਾ ਕੇ ਫਿਰ ਮੂਹਰਲੇ ਗਲੇ ਦੇ ਸੈਂਟਰ 'ਚ ਛੱਡ ਦੇਣੀ ਹੈ। ਉੱਥੋਂ ਆਪਾਂ ਨੇ ਥੋੜ੍ਹੀ ਸੈਟਿੰਗ ਕਰਕੇ ਇਸ ਪੱਟੀ ਨੂੰ ਲਗਾ ਦੇਣਾ ਹੈ। ਇੱਥੇ ਮੋਬਾਇਲ ਹਿੱਲ ਗਿਆ ਸੀ ਥੋੜ੍ਹਾ ਜਿਹਾ, ਚਲੋ ਸਮਝ ਲੱਗ ਜਾਣੀ ਹੈ। ਚਲੋ ਜਿਹੜੀ ਸਿਲਾਈ ਮਾਰੀ ਸੀ ਉਸ ਨੂੰ ਆਪਾਂ ਨੇ ਦਾਬ ਦੇ ਦੇਣੀ ਹੈ ਜੀ ਸਿਰੇ ਤੱਕ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਇਸ ਦੀ ਫਾਈਨਲ ਲੁੱਕ। ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਇਹ ਹੈ ਆਪਣੇ ਗਲੇ ਦੀ ਫਾਈਨਲ ਲੁੱਕ।